ਸ਼੍ਰੀ ਅਮਰਨਾਥ ਮਾਤਾ ਚਿੰਤਪੁਰਨੀ ਚੈਰੀਟੇਬਲ ਟਰੱਸਟ ਗੜ੍ਹਸ਼ੰਕਰ ਵੱਲੋਂ ਸਮੂਹ ਇਲਾਕਾ ਵਾਸੀਆਂ ਦੇ ਸਹਿਯੋਗ ਨਾਲ ਸ਼੍ਰੀ ਅਮਰਨਾਥ ਜੀ ਦੀ ਯਾਤਰਾ ਤੇ ਹੋਰ ਧਾਰਮਿਕ ਸਥਾਨਾਂ ਦੀ ਯਾਤਰਾ ਤੇ ਜਾਣ ਵਾਲੇ ਸ਼ਰਧਾਲੂਆਂ ਲਈ 13ਵਾਂ ਵਿਸ਼ਾਲ ਭੰਡਾਰਾ 30 ਜੂਨ ਤੋਂ ਸ਼ੁਰੂ ਹੋ ਰਿਹਾ ਹੈ। ਇਸ ਸੰਬੰਧੀ ਲੰਗਰ ਕਮੇਟੀ ਦੇ ਸਮੂਹ ਮੈਂਬਰਾਂ ਦੀ ਇੱਕ ਅਹਿਮ ਮੀਟਿੰਗ ਟਰੱਸਟ ਦੇ ਚੇਅਰਮੈਨ ਠੇਕੇਦਾਰ ਕੁਲਭੂਸ਼ਣ ਸ਼ੌਰੀ ਦੀ ਅਗਵਾਈ ਹੇਠ ਹੋਈ। ਮੀਟਿੰਗ ਦੌਰਾਨ ਜਿੱਥੇ ਲੰਗਰ ਕਮੇਟੀ ਦਾ ਪੋਸਟਰ ਰਿਲੀਜ਼ ਕੀਤਾ ਗਿਆ, ਉੱਥੇ ਹੀ ਮੈਂਬਰਾਂ ਦੀਆਂ ਡਿਊਟੀਆਂ ਵੀ ਲਗਾਈਆਂ ਗਈਆਂ। ਇਸ ਮੌਕੇ ਜਾਣਕਾਰੀ ਦਿੰਦਿਆਂ ਟਰੱਸਟ ਦੇ ਅਹੁਦੇਦਾਰਾਂ ਨੇ ਦੱਸਿਆ ਕਿ ਇਹ 13ਵਾਂ ਵਿਸ਼ਾਲ ਭੰਡਾਰਾ ਹੁਸ਼ਿਆਰਪੁਰ ਰੋਡ ਨੇੜੇ ਪੰਸਬ ਗੋਦਾਮ ਗੜ੍ਹਸ਼ੰਕਰ ਵਿਖੇ 30 ਜੂਨ ਤੋਂ ਆਰੰਭ ਹੋਵੇਗਾ। ਉਨ੍ਹਾਂ ਸਮੂਹ ਇਲਾਕਾ ਵਾਸੀਆਂ ਨੂੰ ਇਸ ਭੰਡਾਰੇ ਵਿੱਚ ਪਹੁੰਚ ਕੇ ਭਗਵਾਨ ਸ਼ਿਵ ਦਾ ਆਸ਼ੀਰਵਾਦ ਪ੍ਰਾਪਤ ਕਰਨ ਦੀ ਅਪੀਲ ਕੀਤੀ। ਗੜ੍ਹਸ਼ੰਕਰ ਤੋਂ ਨਵਰੰਗ ਚੈਨਲ ਲਈ ਰਕੇਸ਼ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਅਮਰਨਾਥ ਮਾਤਾ ਚਿੰਤਪੁਰਨੀ ਚੈਰੀਟੇਬਲ ਟਰੱਸਟ ਗੜ੍ਹਸ਼ੰਕਰ ਵੱਲੋਂ 13ਵਾਂ ਵਿਸ਼ਾਲ ਭੰਡਾਰਾ, ਜੋ ਕਿ ਹਰ ਸਾਲ ਸਾਰੀ ਸੰਗਤ ਦੇ, ਸਾਰੇ ਇਲਾਕੇ ਦੇ ਸਹਿਯੋਗ ਨਾਲ ਲੱਗਦਾ ਆ। ਇਸ ਵਾਰ ਵੀ ਸਾਰਿਆਂ ਨੇ ਅੱਜ ਤੋਂ ਤਿਆਰੀ ਸ਼ੁਰੂ ਕਰਤੀ ਆ। ਅੱਜ ਅਸੀਂ ਲੰਗਰ ਦਾ ਜਿਹੜਾ ਆ ਸਟਿੱਕਰ ਵੀ ਜਾਰੀ ਕਰ ਦਿੱਤਾ ਹੈ ਤੇ ਫਲੈਕਸ ਵੀ ਜਾਰੀ ਕਰਤੀ ਹੈ। ਇਹ ਲੰਗਰ ਜਿਹੜਾ ਆ, ਇਹ ਭੋਲੇਨਾਥ ਦੇ ਨਾਂ ਤੇ ਚੱਲਦਾ ਆ। ਸ਼੍ਰੀ ਅਮਰਨਾਥ ਜਾਣੇ ਵਾਲੀ ਸੰਗਤ ਤੇ ਹੇਮਕੁੰਟ ਸਾਹਿਬ ਜਾਣੇ ਵਾਲੀ ਸੰਗਤ, ਜਿਹੜੇ ਵੀ ਦੇਵੀ ਦੇਵਤਿਆਂ ਦੇ ਜਾਣੇ ਵਾਲੀ ਸੰਗਤ ਇੱਥੇ ਲੰਗਰ ਛਕ ਸਕਦੀ ਹੈ। ਇਹ ਸਪੈਸ਼ਲ ਜਿਹੜਾ ਲੰਗਰ ਆ, ਇਹ ਲਾਇਆ ਜਾਂਦਾ ਇਲਾਕੇ ਦੇ ਸਹਿਯੋਗ ਨਾਲ। ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਇੱਥੇ ਵੱਧ ਚੜ੍ਹ ਕੇ ਹਿੱਸਾ ਲੈਣਾ। 30 ਜੂਨ ਨੂੰ ਹਵਨ ਜੱਗ ਸ਼ੁਰੂ ਕੀਤਾ ਜਾਏਗਾ ਸਵੇਰੇ 10 ਵਜੇ। ਸ਼ਹਿਰ ਵਾਲਿਆਂ ਨੂੰ ਤੇ ਇਲਾਕੇ ਵਾਲਿਆਂ ਨੂੰ ਮੇਰੀ ਬੇਨਤੀ ਆ ਕਿ ਸਵੇਰੇ 9 ਵਜੇ ਇੱਥੇ ਪਹੁੰਚਣ ਦੀ ਕਿਰਪਾਲਤਾ ਕਰਨ, ਤਾਂ ਕਿ ਹਵਨ ਜੱਗ ਕਰਾ ਕੇ ਲੰਗਰ ਨੂੰ ਸ਼ੁਰੂ ਕੀਤਾ ਜਾ ਸਕੇ।
ਸ਼੍ਰੀ ਅਮਰਨਾਥ ਮਾਤਾ ਚਿੰਤਪੁਰਨੀ ਚੈਰੀਟੇਬਲ ਟਰੱਸਟ ਗੜ੍ਹਸ਼ੰਕਰ ਵਾਲਿਆਂ ਵੱਲੋਂ 13ਵਾਂ ਵਿਸ਼ਾਲ ਭੰਡਾਰਾ 30 ਜੂਨ ਨੂੰ ਸ਼ਰਧਾ ਦੇ ਨਾਲ ਲਗਾਇਆ ਜਾ ਰਿਹਾ ਹੈ। ਸਾਰੀ ਇਲਾਕੇ ਦੀ ਸਹਿਯੋਗ ਨਾਲ ਇਲਾਕੇ ਦੀ ਸੰਗਤ ਨੇ ਸਾਰੇ ਆਣ ਕੇ ਇੱਥੇ ਸੇਵਾ ਕਰੇ ਜੀ, ਭੋਜਨ ਛਕੇ।
भूखे को अन्न, प्यासे को पानी, ਜੈ ਬਾਬਾ ਬਰਫਾਨੀ। 3 ਜੁਲਾਈ ਤੋਂ ਸ਼੍ਰੀ ਅਮਰਨਾਥ ਦੀ ਯਾਤਰਾ ਸ਼ੁਰੂ ਹੋਣ ਜਾ ਰਹੀ ਹੈ। ਉਸ ਉਪਲਕਸ਼ ਦੇ ਵਿੱਚ ਸ਼੍ਰੀ ਅਮਰਨਾਥ ਮਾਤਾ ਚਿੰਤਪੁਰਨੀ ਚੈਰੀਟੇਬਲ ਟਰੱਸਟ ਵੱਲੋਂ 13ਵਾਂ ਵਿਸ਼ਾਲ ਭੰਡਾਰਾ ਜਿਸ ਸਥਾਨ ਦੇ ਉੱਪਰ ਅੱਜ ਅਸੀਂ ਖੜੇ ਹਾਂ, ਉੱਥੇ ਲਗਾਇਆ ਜਾਵੇਗਾ ਜੀ। ਮੈਂ ਸਾਰੇ ਇਲਾਕੇ ਦੇ, ਦੇਸ਼ ਵਿਦੇਸ਼ ਦੇ ਵਿੱਚ ਬੈਠੇ ਸਾਰੇ ਭਗਤਾਂ ਨੂੰ, ਇਲਾਕਾ ਨਿਵਾਸੀਆਂ ਨੂੰ, ਸ਼ਹਿਰ ਵਾਸੀਆਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਵੀ ਆਪਣਾ ਤਨੋ ਮਨੋ ਧਨੋ ਇਸ ਭੰਡਾਰੇ ਦੇ ਵਿੱਚ ਸਹਿਯੋਗ ਦਿਓ। ਭਗਵਾਨ ਸ਼ੰਕਰ ਜੀ ਦੀ ਅਪਾਰ ਕਿਰਪਾ ਸਾਰਿਆਂ ਤੇ ਬਣੀ ਰਹੇ।
ਬੋਲੀਏ ਸ਼ੰਕਰ ਭਗਵਾਨ ਕੀ ਜੈ। ਸ਼੍ਰੀ ਅਮਰਨਾਥ ਮਾਤਾ ਚਿੰਤਪੁਰਨੀ ਚੈਰੀਟੇਬਲ ਟਰੱਸਟ ਗੜ੍ਹਸ਼ੰਕਰ ਵਾਲਿਆਂ ਵੱਲੋਂ ਪਿਛਲੇ ਸਾਲਾਂ ਦੀ ਤਰ੍ਹਾਂ ਇਸ ਸਾਲ ਵੀ 13ਵਾਂ ਵਿਸ਼ਾਲ ਭੰਡਾਰਾ ਸੰਗਤਾਂ ਦੇ ਆਸ਼ੀਰਵਾਦ ਨਾਲ, ਜਨਤਾ ਦੇ ਸਹਿਯੋਗ ਨਾਲ ਲਗਾਇਆ ਜਾ ਰਿਹਾ ਵਾ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਇਸ ਜੱਗ ਵਿੱਚ, ਇਹ ਇੱਕ ਜੱਗ ਆ, ਇਹਦੇ ਵਿੱਚ ਆਪਣਾ ਆਪਣਾ ਹਿੱਸਾ ਜ਼ਰੂਰ ਪਾਓ, ਇੱਥੇ ਆ ਕੇ ਸੇਵਾ ਕਰੋ ਤੇ ਪ੍ਰਭੂ ਦੇ ਦਰਬਾਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ।